ਹੈਲੋ ਦੋਸਤੋ, DeSi Vlog Malkit Kaur 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਜਲਦੀ ਬਣਨ ਵਾਲੀ ਰੈਸਪੀ ਸ਼ੇਅਰ ਕਰ ਰਹੇ ਹਾਂ, ਜੋ ਕਿ ਇਹਦੇ ਵਿੱਚ ਆਪਾਂ ਹਰੇ ਮਟਰ ਤਾਂ ਇੱਕ ਮੀਡੀਅਮ ਫੁੱਲ ਗੋਭੀ ਦਾ ਲਿਆ ਸੀ, ਇਹਦੀ ਆਪਾਂ ਬਣਾਵਾਂਗੇ ਭੁਰਜੀ ਤੇ ਪਨੀਰ ਦੀ ਭੁਰਜੀ ਨਾਲੋਂ ਵੀ ਜ਼ਿਆਦਾ ਟੇਸਟੀ ਬਣੇਗੀ। ਤਾਂ ਮਿਲਦੇ ਹਾਂ ਜੀ ਆਪਾਂ ਥੋੜੀ ਦੇਰ ਬਾਅਦ। ਤਾਂ ਹਾਂਜੀ, ਜਿਹੜੀ ਆਪਾਂ ਗੋਭੀ ਹੈ ਨਾ, ਇਹਨੂੰ ਪਹਿਲਾਂ ਆਪਾਂ ਗਰਮ ਪਾਣੀ ਨਾਲ ਵਾਸ਼ ਕਰਕੇ ਫਿਰ ਘਸਿਆ ਤੇ ਇਹ ਆਪਣੇ ਮਟਰ ਨੇ ਜੀ, ਇਹ ਆਪਾਂ ਕੱਢ ਕੇ ਰੱਖ ਲਏ ਨੇ। ਤਾਂ ਇੱਧਰ ਹੋ ਰਿਹਾ ਆਪਣਾ ਤੜਕਾ ਤਿਆਰ, ਜੋ ਕਿ ਆਪਾਂ ਭੁਰਜੀ ਨੂੰ ਲਗਾਵਾਂਗੇ ਜੀ। ਤਾਂ ਬਹੁਤ ਟੇਸਟੀ ਬਣੇਗੀ ਜੀ ਗੋਭੀ ਦੀ ਤੇ ਹਰੇ ਮਟਰ ਦੀ ਭੁਰਜੀ। ਹੁਣ ਆਪਾਂ ਪਾ ਰਹੇ ਹਾਂ ਜੀ ਸਰੋਂ ਦਾ ਤੇਲ ਤੜਕੇ ਵਾਸਤੇ, ਤਾਂ ਬਹੁਤ ਘੱਟ ਪਾਵਾਂਗੇ ਜੀ, ਜ਼ਿਆਦਾ ਨਹੀਂ ਪਾਣਾ ਆਪਾਂ। ਤਾਂ ਹਾਂਜੀ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਤੜਕਾ। ਤਾਂ ਹਾਂਜੀ, ਦੋ ਆਪਾਂ ਪਾਵਾਂਗੇ ਇਹਦੇ ਵਿੱਚ ਜੀ ਲਾਲ ਟਮਾਟਰ, ਜਿਹਦੇ ਨਾਲ ਕਿ ਭੁਰਜੀ ਹੋਰ ਵੀ ਟੇਸਟੀ ਬਣੇਗੀ ਜੀ ਬਹੁਤ ਜ਼ਿਆਦਾ। ਹੁਣ ਆਪਾਂ ਮਸਾਲੇ ਐਡ ਕਰ ਰਹੇ ਹਾਂ ਜੀ। ਹਲਦੀ ਹੈ ਇਹ, ਇਹ ਕਾਲੀ ਮਿਰਚ ਹੈ, ਇਹ ਧਨੀਆ ਪਾਊਡਰ ਹੈ, ਇਹ ਹੈਗੀ ਆਪਣੀ ਲਾਲ ਮਿਰਚ ਤੇ ਆਮਚੂਰ ਪਾਊਡਰ। ਬਾਕੀ ਮਸਾਲੇ ਮੇਰੇ ਕੋਲ ਸੁੱਕੇ ਹੈ ਨਹੀਂ ਸੀ ਜੀ, ਆਪਾਂ ਇਦਾਂ ਹੀ ਬਣਾਤੀ ਜੀ, ਖਤਮ ਹੋਏ ਸੀਗੇ, ਤਾਂ ਇਦਾਂ ਵੀ ਵਧੀਆ ਬਣਦੀ ਹੈ। ਤਾਂ ਹਾਂਜੀ, ਹੁਣ ਚੱਲ ਰਿਹਾ ਜੀ ਲਾਲ ਟਮਾਟਰ ਜਾ ਰਹੇ ਵਿੱਚ ਤੇ ਨਾਲ ਹੀ ਆਪਾਂ ਹੁਣ ਨਮਕ ਐਡ ਕਰ ਦਾਂਗੇ ਜੀ, ਟੇਸਟ ਦੇ ਹਿਸਾਬ ਨਾਲ ਪਾਣਾ। ਤਾਂ ਇਹਨੂੰ ਕਰ ਦਾਂਗੇ ਜੀ ਮਿਕਸ। ਤਾਂ ਹਾਂਜੀ, ਹੁਣ ਆਪਾਂ ਥੋੜਾ ਜਿਹਾ ਨਾ ਪਾਣੀ ਐਡ ਕਰ ਰਹੇ ਹਾਂ। ਤੇ ਬਾਕੀ ਜਦੋਂ ਤੁਸੀਂ ਭੁਰਜੀ ਬਣਾਓ ਨਾ, ਦੇਸੀ ਘਿਓ 'ਚ ਵੀ ਬਣਾ ਸਕਦੇ ਆ ਆਪਾਂ, ਬਸ ਘੱਟ ਪਾਓ, ਜ਼ਿਆਦਾ ਨਾ ਪਾਓ। ਸਰੋਂ ਦਾ ਤੇਲ ਹੈ ਚਾਹੇ ਘੀ ਹੈ, ਮਤਲਬ ਘੱਟ 'ਚ ਹੀ ਅੱਛੀ ਬਣਦੀ ਹੈ। ਤਾਂ ਹਾਂਜੀ, ਹੁਣ ਆਪਾਂ ਮਟਰ ਐਡ ਕਰ ਰਹੇ ਹਾਂ ਜੀ ਵਿੱਚ। ਤਾਂ ਹਾਂਜੀ, ਮਟਰ ਹੁਣ ਥੋੜੇ ਜਿਹੇ ਰੈਡੀ ਨੇ ਆਪਣੇ। ਹੁਣ ਆਪਾਂ ਇਹਦੇ ਵਿੱਚ ਨਾ ਗੋਭੀ ਨੂੰ ਵੀ ਐਡ ਕਰਾਂਗੇ ਜੀ। ਇਹ ਗੋਭੀ ਹੈ ਨਾ, ਇਹ ਘਟ ਜੇਗੀ ਜੀ, ਆਪਾਂ ਨੂੰ ਵੈਸੇ ਜ਼ਿਆਦਾ ਲੱਗ ਰਹੀ ਹੈ ਤੇ ਇਹਨੇ ਘਟ ਜਾਣਾ ਹੈ। ਹਜੇ ਕੱਚੀ ਹੈ ਨਾ ਤੇ ਲੱਗੇਗਾ ਤੁਹਾਨੂੰ ਵੀ ਬਹੁਤ ਜ਼ਿਆਦਾ ਹੈ, ਇਹ ਘਟ ਜੇਗੀ। ਤਾਂ ਹਾਂਜੀ, ਭੁਰਜੀ ਬਣ ਕੇ ਹੋ ਗਈ ਜੀ ਤਿਆਰ ਤੇ ਸਾਰੇ ਟਰਾਈ ਕਰੋ। ਵੈਸੇ ਤਾਂ ਇਹ ਨਾਰਮਲ ਹੈ, ਸਾਰੇ ਬਣਾਉਂਦੇ ਹੋਣਗੇ, ਮੈਂ ਸੋਚਿਆ ਚਲੋ ਬਣਾਈਏ, ਦੱਸ ਦਈਏ। ਤਾਂ ਵੈਸੇ ਵੀ ਜਲਦੀ ਤਿਆਰ ਹੋਣ ਵਾਲੀ ਡਿਸ਼ ਹੈ। ਫੁਲਕਾ ਬਣਾਓ ਬਸ, ਭੁਰਜੀ ਬਣਾਓ ਤਾਂ ਬਸ ਖਾਓ, ਤਾਂ ਖੁਸ਼ ਰਹੋ ਜੀ ਸਾਰੇ ਤੁਸੀਂ। ਤਾਂ ਘਰੇ ਟਰਾਈ ਕਰੋ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਾਂ ਉਦੋਂ ਤੱਕ ਲਈ ਬਾਏ ਬਾਏ, ਟਾਟਾ।